ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ। ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ।
ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ। ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ।
ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ।
ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ।
ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ। ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ।
ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ। ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ।
ਝੂਠੇ ਮੂਠੇ ਲਾ ਬਹਾਨੇ ਬੰਦੀ ਸਤਿਗੁਰ ਪਾਏ, ਬੰਦੀ ਸਤਿਗੁਰ ਪਾਏ। ਖਤਮ ਕਰਨ ਦੇ ਜਹਾਂਗੀਰ ਨੇ ਆਪਣੇ ਹੁਕਮ ਸੁਣਾਏ, ਆਪਣੇ ਹੁਕਮ ਸੁਣਾਏ। ਰੱਬ ਤੋਂ ਟੁੱਟਿਆਂ ਨੇ ਰੱਬ ਉੱਤੇ ਅੱਤ ਮਚਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ
ਲਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ ਖੇਡ ਰਚਾਈ ਏ।
ਓ ਰੁੱਤ ਵੀ ਤੱਤੀ, ਚੰਦੂ ਤੱਤਾ, ਤੱਤਾ ਹੋਇਆ ਕਾਜੀ। ਇੱਕੋ ਸਤਿਗੁਰ ਠੰਡੇ ਦੇਖੇ, ਰਹਿਣ ਰਜਾ ਵਿੱਚ ਰਾਜੀ। ਅਰਸ਼ਾਂ ਉੱਤੋਂ ਸੂਰਜ ਨੇ ਵੀ ਅੱਗ ਵਰਸਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ
ਖੇਡ ਰਚਾਈ ਏ।
ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ। ਸੋਹਲ ਸਰੀਰਾਂ ਨੂੰ ਚੰਦੂ ਨੇ ਦੇਗਾਂ ਵਿੱਚ ਬਿਠਾਇਆ। ਕਰਮਾਂ ਦੇ ਮਾਰੇ ਭੈੜੇ ਨੂੰ ਜਰਾ ਤਰਸ ਨਾ ਆਇਆ। ਆਪਣੀ ਮੌਤ ਦੇ ਉੱਤੇ ਪਾਪੀ ਮੋਹਰ ਲਗਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ। ਸਰਬ ਕਲਾ ਸਮਰੱਥ ਸਤਿਗੁਰ ਕੀ ਭਾਣਾ ਵਰਤਾਇਆ। ਸਰਬ ਕਲਾ ਸਮਰੱਥ ਸਤਿਗੁਰ ਕੀ ਭਾਣਾ ਵਰਤਾਇਆ। ਜ਼ੁਲਮਾਂ ਦੀ ਸੁਣ ਦਰਦ ਕਹਾਣੀ, ਸਹਿਜ ਨੀਰ ਭਰ ਆਇਆ। ਜ਼ੁਲਮਾਂ ਦੀ ਸੁਣ ਦਰਦ ਕਹਾਣੀ, ਸਹਿਜ ਨੀਰ ਭਰ ਆਇਆ।
ਰਾਵੀ ਦੇ ਪਾਣੀ ਨੇ ਪਾਈ ਹਾਲ ਦੁਹਾਈ ਏ। ਤੱਤੀ ਤਵੀ ਤੇ ਬਹਿ ਕੇ ਕਿੰਜ ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ
ਲਾਈ ਏ।
ਓ ਦੁਨੀਆ ਦੇ ਮਾਲਕ, ਇਹ ਕੀ ਖੇਡ ਰਚਾਈ ਏ।
ਤੱਤੀ ਤਵੀ ਤੇ ਬਹਿ ਕੇ ਕਿੰਜ ਸਮਾਧੀ ਲਾਈ ਏ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਤੇਰਾ ਭਾਣਾ ਮੀਠਾ ਲਾਗੈ, ਤੇਰਾ ਭਾਣਾ ਮੀਠਾ ਲਾਗੈ।
ਤੇਰਾ ਭਾਣਾ ਮੀਠਾ ਲਾਗੇ, ਤੇਰਾ ਭਾਣਾ ਮੀਠਾ ਲਾਗੇ।
ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ, ਸਤਿਨਾਮ ਮੁਖੋਂ ਬੋਲਦੇ। ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ, ਸਤਿਨਾਮ
ਮੂੰਹੋਂ ਬੋਲਦੇ।
ਸਤਿਨਾਮ ਮੁਖੋਂ ਬੋਲਦੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਪੰਜਵੇਂ ਗੁਰੂ ਸ੍ਰੀ ਅਰਜਨ ਦੇਵ ਜੀ।
ਪੰਜਵੇਂ ਗੁਰੂ ਸ੍ਰੀ ਅਰਜਨ ਦੇਵ ਜੀ, ਪੰਜਵੇਂ ਗੁਰੂ ਸ੍ਰੀ ਅਰਜਨ ਦੇਵ ਜੀ।
ਨਾਮ ਦੀ ਕਮਾਈ ਉਹਨਾਂ ਰਜ ਰਜ ਸੇਵੀ ਜੀ, ਨਾਮ ਦੀ ਕਮਾਈ ਉਹਨਾਂ ਰਜ ਰਜ ਸੇਵੀ ਜੀ।
ਨਾਮ ਦੀ ਕਮਾਈ ਉਹਨਾਂ ਰਜ ਰਜ ਸੇਵ ਜੀ, ਨਾਮ ਦੀ ਕਮਾਈ ਉਹਨਾਂ ਰਜ ਰਜ ਸੇਵ ਜੀ।
ਕੰਦ ਦੰਦ ਦਾ ਨਾ ਪਲ ਵੀ ਵਸਾਹ, ਸਤਿਨਾਮ ਮੁਖੋਂ ਬੋਲਦੇ। ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ, ਸਤਿਨਾਮ ਮੁਖੋਂ ਬੋਲਦੇ।
ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ, ਸਤਿਨਾਮ ਮੁਖੋਂ ਬੋਲਦੇ।
ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ, ਸਤਿਨਾਮ ਮੁਖੋਂ ਬੋਲਦੇ। ਜ਼ਾਲਮਾਂ ਨੇ ਘੜ ਲਏ ਝੂਠੇ ਕਈ ਬਹਾਨੇ ਨੀ, ਪਾਉਣ ਲਈ ਸ਼ਹੀਦੀ ਆ ਗਏ ਦੇਸ਼ ਬੇਗਾਨੇ ਨੀ। ਮੀਰਾਂ ਮੀਰ ਹੋ ਕੇ ਪਹੁੰਚੇ ਸਾਹੋ ਸਾਹ, ਮੁਖੋਂ ਸਤਿਨਾਮ ਬੋਲਦੇ। ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ,
ਨਾਮ ਬੋਲਦੇ।
ਤੱਤੀ ਤਵੀ ਉੱਤੇ ਬੈਠੇ ਪਾਤਸ਼ਾਹ,
ਸਤਿਨਾਮ ਬੋਲਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਦੱਸ ਚੰਦੂ ਪਾਪੀਆ, ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਦੱਸ ਚੰਦੂ ਪਾਪੀਆ, ਕਿਉਂ ਜ਼ੁਲਮ
ਕਮਾਇਆ ਏ?
ਰੱਬ ਦੇ ਸਰੂਪ ਨੂੰ ਕਿਉਂ ਤਵੀ
ਤੇ ਬਿਠਾਇਆ ਏ?
ਕਿਹੜੇ ਹੌਸਲੇ ਦੇ ਨਾਲ ਅੱਗ ਤੂੰ ਮਚਾਈ ਏ? ਕਿਹੜੀ ਸੋਚ ਨਾਲ ਰੇਤਾ ਸੀਸ ਤੇ ਪਵਾਈ ਏ? ਪਰ ਉਪਕਾਰੀਆਂ ਤੇ ਕਹਿਰ ਕਿਉਂ ਤੂੰ ਢਾਇਆ ਏ? ਦੱਸ ਚੰਦੂ ਪਾਪੀਆ, ਕਿਉਂ ਜ਼ੁਲਮ
ਕਮਾਇਆ ਏ?
ਦੱਸ ਚੰਦੂ ਪਾਪੀਆ, ਕਿਉਂ
ਜ਼ੁਲਮ ਕਮਾਇਆ ਏ?
ਖਿੜ ਖਿੜ ਹੱਸ ਰਹੀ ਦੁਸ਼ਟਾਂ ਦੀ ਢਾਣੀ ਏ। ਅੱਜ ਇਨਸਾਨੀਅਤ ਹੋ ਗਈ ਪਾਣੀ ਪਾਣੀ ਏ। ਬੈਠ ਨਹੀਂ ਰਹਿਣਾ, ਬੈਠ ਨਹੀਂ ਰਹਿਣਾ, ਕਿਉਂ ਤੂੰ ਲੇਖੇ ਨੂੰ ਭੁਲਾਇਆ ਏ? ਦੱਸ ਚੰਦੂ ਪਾਪੀਆ, ਕਿਉਂ ਜ਼ੁਲਮ
ਕਮਾਇਆ ਏ?
ਦੱਸ ਚੰਦੂ ਪਾਪੀਆ, ਕਿਉਂ
ਜ਼ੁਲਮ ਕਮਾਇਆ ਏ?
ਤੇਰੇ ਸਿਰ ਉੱਤੇ ਵੀ ਹੈ ਕਾਲ ਪਿਆ ਨੱਚਦਾ, ਟੁੱਟ ਜਾਣਾ ਤੂੰ ਤੇ ਜਿਵੇਂ ਘੜਾ ਹੋਵੇ ਕੱਚ ਦਾ। ਤੇਰੇ ਸਿਰ ਉੱਤੇ ਵੀ ਹੈ ਕਾਲ ਪਿਆ ਟੁੱਟ ਜਾਣਾ ਤੂੰ ਤੇ ਜਿਵੇਂ ਘੜਾ
ਨੱਚਦਾ, ਹੋਵੇ ਕੱਚ ਦਾ।
ਅੰਨ੍ਹਾ ਹੋ ਕੇ ਕਿਉਂ ਤੂੰ ਰੱਬ ਨੂੰ ਭੁਲਾਇਆ ਏ? ਦੱਸ ਚੰਦੂ
ਪਾਪੀਆ, ਕਿਉਂ ਜ਼ੁਲਮ ਕਮਾਇਆ ਏ?
ਦੱਸ ਚੰਦੂ ਪਾਪੀਆ,
ਕਿਉਂ ਜ਼ੁਲਮ ਕਮਾਇਆ ਏ?
ਜ਼ੁਲਮਾਂ ਦਾ ਕਿੱਸਾ ਜਦੋਂ ਯਾਦ ਤੇਰਾ ਆਵੇਗਾ, ਲੱਖ ਫਿਟਕਾਰਾਂ ਸਹਿਜ ਜੱਗ ਤੈਨੂੰ ਪਾਵੇਗਾ। ਜ਼ੁਲਮਾਂ ਦਾ ਕਿੱਸਾ ਤੇਰਾ ਯਾਦ ਜਦੋਂ ਲੱਖ ਫਿਟਕਾਰਾਂ ਸਹਿਜ ਜੱਗ ਤੈਨੂੰ ਕਾਲਖ ਦਾ ਟਿੱਕਾ ਕਿਉਂ ਤੂੰ ਮੱਥੇ ਤੇ ਲਗਾਇਆ ਏ?
ਆਵੇਗਾ, ਪਾਵੇਗਾ।
ਦੱਸ ਚੰਦੂ
ਪਾਪੀਆ, ਕਿਉਂ ਜ਼ੁਲਮ ਕਮਾਇਆ ਏ?
ਦੱਸ ਚੰਦੂ ਪਾਪੀਆ ਕਿਉਂ ਜ਼ੁਲਮ ਕਮਾਇਆ ਏ? ਰੱਬ ਦੇ ਸਰੂਪ ਨੂੰ ਕਿਉਂ ਤਵੀ ਤੇ ਬਿਠਾਇਆ ਏ? ਰੱਬ ਦੇ ਸਰੂਪ ਨੂੰ ਕਿਉਂ
ਤਵੀ ਤੇ ਬਿਠਾਇਆ ਏ?
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ।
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 ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਰੱਖ ਲਓ ਗਰੀਬ ਜਾਣ ਕੇ।
ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਗਰੀਬ ਜਾਣ ਕੇ।
ਰੱਖ ਲਓ ਰੱਖ ਲਓ ਜੀ
ਗਰੀਬ ਜਾਣ ਕੇ।
ਰੱਖ ਲਓ ਜੀ
ਗਰੀਬ ਜਾਣ ਕੇ।
ਮੈਂ ਤਾਂ ਚੱਲ ਕੇ ਦੁਆਰੇ ਤੇਰੇ ਆ ਗਿਆ, ਰੱਖ ਲਓ
ਗਰੀਬ ਜਾਣ ਕੇ।
ਰੱਖ ਲਓ ਗਰੀਬ ਜਾਣ ਕੇ, ਰੱਖ ਲਓ ਗਰੀਬ ਜਾਣ ਕੇ। ਹੋਈਆਂ ਭੁੱਲਾਂ ਦੀ ਬਖਸ਼ ਲੈਣਾ ਸੰਗਤ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।